ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਦੇ ਬਲੌਗ 'ਚ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ। ਤੇ ਅੱਜ ਆਪਾਂ ਅੱਜ ਹੋ ਗਈ ਪੰਜ ਪੰਜ ਜੂਨ ਹੋ ਗਈ ਅੱਜ। ਤੇ ਇੱਕ ਤਾਂ ਪੀਤੂ ਦੇ ਸਕੂਲ ਦੇ ਵਿੱਚੋਂ ਮੈਸੇਜ ਆਇਆ ਸੀ ਹਨਾ ਵੀ ਬੱਚਿਆਂ ਤੋਂ ਵੀ ਇੱਕ ਨਾ ਇੱਕ ਅੱਧਾ ਬੂਟਾ ਲਗਾਓ ਹਨਾ ਆਪਣੇ ਹੱਥੀਂ। ਤੇ ਆਪਾਂ ਬੂਟਾ ਲੈਣ ਚੱਲਦੇ ਹਾਂ ਪੀਤੂ ਦੇ, ਆਪਾਂ ਘਰੇ ਲਾ ਲਾਂਗੇ ਬੂਟਾ ਜਾਂ ਦੇਖਾਂਗੇ ਜੇ ਕੋਈ ਬਾਹਰ ਲੋਟ ਆਇਆ ਬਾਹਰ ਲਾ ਲਾਂਗੇ। ਤੇ ਹੁਣ ਆਪਾਂ ਬੂਟਾ ਲੈ ਕੇ ਆਉਣਾ ਨਰਸਰੀ 'ਚ, ਪਹਿਲਾਂ ਚੱਲਦੇ ਹਾਂ, ਜੇ ਕੋਈ ਵਧੀਆ ਜਿਹਾ ਬੂਟਾ ਮਿਲ ਗਿਆ ਚੱਲਣ ਵਾਲਾ ਆਪਾਂ ਨੂੰ ਤੇ ਆਪਾਂ ਜ਼ਰੂਰ ਲੈ ਕੇ ਆਵਾਂਗੇ ਪੱਕਾ। ਤੇ ਇਹ ਵੀ ਰਮਣੀਤ ਕਹਿੰਦੀ ਮੈਂ ਵੀ ਨਾਲ ਜਾਣਾਗਾ, ਬਾਹਰ ਫਿਰਦੀ ਆ, ਤੇ ਦਿਖਾਉਣਾ ਤੁਹਾਨੂੰ। ਕਿੱਥੇ ਜਾਏਗਾ? ਉਰੇ ਆ ਪਹਿਲਾਂ, ਫਿਰ ਮੈਂ ਲੈ ਕੇ ਨਹੀਂ ਜਾਣਾ ਨਾਲ। ਦੱਸ ਪਹਿਲਾਂ ਕਿੱਥੇ ਜਾਣਾ?
ਦੁਕਾਨ ਉਹ ਸਕੂਲ 'ਚ ਦੋ ਬੂਟੇ ਲੈਣ ਜਾ।
ਸਕੂਲ 'ਚ ਨਹੀਂ ਜਾਣਾ, ਨਰਸਰੀ 'ਚ ਜਾਣਾ। ਤੇ ਕਿਹਨੇ ਕਿਹਾ ਸੀ ਤੈਨੂੰ ਮੈਸੇਜ, ਕਿਹਨੇ ਕਰਿਆ ਸੀ ਆਪਾਂ ਨੂੰ? ਸਕੂਲ 'ਚੋਂ, ਪੀਤੂ ਦੇ ਸਕੂਲ 'ਚੋਂ ਮੈਸੇਜ ਆਇਆ ਸੀ।
ਦੀਦੀ ਨੇ।
ਬਾਹਰ ਨਾ ਇੱਥੇ ਪਿਆ ਹੈਗਾ ਡੀਜੇ ਚੱਲੀ ਜਾਂਦੇ। ਅੱਜ ਨਾ ਇਹਨੇ ਪੀਤੂ ਗੁਰਦੁਆਰੇ ਜਾਂਦਾ ਹੁੰਦਾ ਟਾਈਮ, ਮੰਮੀ ਨਾਲ ਗੁਰਦੁਆਰੇ ਗਈ ਨਹੀਂ ਹੈਗੀ ਅੱਜ, ਕਹਿੰਦੀ ਮੈਂ ਜਾਣਾ ਨਹੀਂ ਹੈਗਾ। ਪੀਤੂ ਗੁਰਦੁਆਰੇ ਨਹੀਂ ਗਿਆ ਓਏ? ਤੇ ਇਹਨੂੰ ਮੈਂ ਤਾਂ ਵੈਸੇ ਇਹਦੀ ਮੰਮਾ ਨੂੰ ਕਿਹਾ ਸੀ, ਮੈਂ ਕਿਹਾ ਚੱਲੀਏ, ਇਹਨੂੰ ਲਾ ਕੇ ਪਤਾ, ਕਹਿੰਦੀ ਪਤਾ ਡੈਡੀ ਨਾਲ ਜਾਣਾ। ਇਹ ਵੀ ਤਿਆਰ ਹੋਈ ਜਾਂਦੇ ਆ, ਰੈਡੀ ਹੋਈ ਜਾਂਦੇ ਆ। ਆਇਆ ਪੀਤੂ ਫਿਰ ਕਿ ਛੱਡ ਜੀਏ ਤੈਨੂੰ ਘਰੀ? ਹੈਂ, ਘਰੀ ਛੱਡ ਜਾਂਦੇ ਆ। ਚਲੋ ਜੀ ਮੋਟਰਸਾਈਕਲ ਕੱਢ ਲਈਏ ਫਿਰ ਆਪਾਂ।
ਚਲੋ ਜੀ, ਅਸੀਂ ਚੱਲਦੇ ਹਾਂ। ਚਲੋ ਆ ਗਈ ਮੈਂ। ਲਓ ਜੀ, ਅਸੀਂ ਘਰੋਂ ਆ ਗਏ, ਬਾਜ਼ਾਰ ਪਹੁੰਚ ਗਏ ਆ। ਤੇ ਰਵਨੀਤ ਬੈਠਾ ਮੂਹਰੇ। ਗਰਮ ਹਵਾ ਗਈ ਹਨਾ, ਕਿੰਨੀ ਲੋ ਵਾਲੀ ਹੈਗੀ ਹਵਾ ਵੀ। ਘਰੇ ਤਾਂ ਹਜੇ ਠੀਕ ਨਹੀਂ ਲੱਗਦੀ ਸੀ, ਹਵਾ ਵੀ ਚੱਲੀ ਜਾਂਦੀ ਆ, ਬਾਹਰ ਆ ਕੇ ਸੇਕ ਲੱਗਦਾ ਹਨਾ। ਰਵਨੀਤ ਨੂੰ ਕਿਹਾ ਵੀ ਤੂੰ ਘਰੇ ਰਹਿ ਜਾ, ਗੁਰਦੁਆਰੇ ਜਾਣਾ ਸੀ ਇਹਨੇ ਮੰਮੀ ਨਾਲ।
ਗਰਮੀ ਆ
ਜਦੋਂ ਇਹਨੂੰ ਪਤਾ ਲੱਗ ਗਿਆ ਵੀ ਮੰਮੀ ਉਹਦੇ ਜਾਣਗੇ ਡੈਡੀ, ਕਹਿੰਦੀ ਨਾ ਮੈਂ ਗੁਰਦੁਆਰੇ ਨਹੀਂ ਜਾਂਦੀ, ਕਹਿੰਦੀ ਅੱਜ ਤਾਂ। ਆਪਣੇ ਹਰਲੈਂਕਸ ਦਾ ਵੀ ਖੁੱਲਿਆ ਹੋਇਆ ਇੱਥੇ ਭਿੱਖੀ, ਸਮਾਨ ਵਧੀਆ ਮਿਲਦਾ।
ਪੂਰੀ ਕਰਨੀ ਆ।
ਆਉਂਦੀ ਰਵਨੀਤ
ਪਿੱਛੇ ਬੈਠਣਾ ਪਰਮੀਤ।
ਲਓ ਜੀ, ਹੁਣ ਆਪਾਂ ਇੱਥੇ ਪਹੁੰਚ ਗਏ। ਇੱਕ ਆ ਨਰਸਰੀ ਮਿਲੀ ਆ ਆਪਾਂ ਨੂੰ ਰਾਹ 'ਚ। ਪੁੱਛਦੇ ਆ ਆਪਾਂ ਇਹਨਾਂ ਤੋਂ, ਮਿਲਦਾ ਕੋਈ ਬੂਟਾ ਕਿਵੇਂ, ਪੁੱਛ ਕੇ ਆਉਣੇ ਆ। ਚਲੋ ਉਧਰਲੀ ਸਾਈਡ ਜਾਣਾ ਸੀ। ਇੱਥੇ ਕੁਰਸੀਆਂ ਵੀ ਬਣਾਉਣ,
ਕੁਰਸੀਆਂ ਵੀ ਪਈਆਂ ਨੇ।
ਆਪਣੀਆਂ ਕੁਰਸੀਆਂ ਜਿਹੜੀਆਂ ਆਪਾਂ ਵੀ ਇੱਥੋਂ ਹੀ ਲੈ ਕੇ ਗਏ ਆ।
ਸੇਵਿੰਗ ਆਪਦੇ ਆਪ ਹੀ ਬਣਾਊਗਾ ਇਹ ਗੁਲਾਈ ਹੈ।
ਹੋਰ ਕਿਹੜਾ ਦੱਸਿਆ ਤੁਸੀਂ? ਹੋਰ
ਇੱਕ ਉਹ ਪਿਆ ਚੌੜੇ ਪੱਤੇ ਵਾਲਾ ਕਦਮ ਹੈ, ਉਹ ਪਹਾੜੀ ਨਿੰਮ ਹੈ, ਇਹ ਵੀ ਛਾਂ ਵਾਲਾ ਹੀ ਹੈ।
ਇੱਧਰ ਦੀ ਦੱਸਿਓ ਆ ਕੇ ਕਿਹੜਾ ਕਹਿੰਦੇ। ਲਓ ਜੀ, ਆਪਾਂ ਨਰਸਰੀ 'ਚ ਪਹੁੰਚ ਚੁੱਕੇ ਹਾਂ ਬੂਟਾ ਲੈਣ ਦੇ ਲਈ।
ਆਹ ਕਦਮ ਹੈ, ਇਹ ਪਹਾੜੀ ਨਿੰਮ ਹੈ, ਇਹ ਵੀ ਛਾਂ ਵਾਲਾ ਹੀ ਹੈ। ਆਹ ਕਦਮ ਹੈ, ਇਹ ਵੀ ਛਾਂ ਵਾਲਾ ਹੈ।
ਅੱਛਾ, ਆਹਾ,
ਆਹ ਪਹਾੜੀ ਨਿੰਮ ਹੈ, ਇਹ ਵੀ ਛਾਂ ਵਾਲਾ
ਇਹਨਾਂ ਨੂੰ ਕੋਈ ਮਿੱਟੀ ਦਾ ਤਾਂ ਨਹੀਂ ਪ੍ਰੋਬਲਮ ਹੁੰਦੀ ਵੀ ਹੈ?
ਨਾ ਨਾ ਕੋਈ ਪ੍ਰੋਬਲਮ ਨਹੀਂ, ਨਾ ਪਾਣੀ ਦੀ ਪ੍ਰੋਬਲਮ ਹੈ ਨਾ ਕੋਈ।
ਅੱਛਾ, ਬਸ ਇਹ ਤਿੰਨ ਵੈਰਾਈਟੀਆਂ ਨੇ ਹੈ।
ਇਹ ਹਰ ਸਿੰਗਾਰ ਹੈ,
ਇਹ ਵੀ ਛਾਂ ਵਾਸਤੇ ਆ।
ਇਹ ਛਾਂ ਹੁੰਦੀ, ਇਹਦੀ ਵ੍ਰਿਕਸ਼ ਬਣੂਗਾ।
ਅੱਛਾ, ਤੇ ਮੈਨੂੰ ਉਹੀ ਸਹੀ ਲੱਗਾ ਯਾਰ
नीचे तो यार काफी हैं छां वाले, बस बात क्या है ना, किसी को कोई पसंद आता है, किसी को कोई आता है, बस इससे बढ़िया कोई नहीं है।
ਵੀ ਐ ਨਾ ਜਿਹੜਾ ਐ ਵਧੀਆ ਚੱਲੇ ਆਪਾਂ ਨੂੰ, ਹੋਰ ਕੁਛ ਨਹੀਂ।
ये सब तो ਛੇਤੀ ਹੁੰਦਾ ਹੈ ਗਰੋਥ में, ਇਹ ਗਰੋਥ ਜਿਤਨੀ ਛੇਤੀ ਪਕੜਦਾ ਹੈ।
ਠੀਕ ਆ, ਚੱਲ ਫਿਰ ਉਹੀ ਦੇ ਦੋ। ਕਿ ਦੋ ਲੈਣੇ, ਕੋਈ ਹੋਰ ਵੈਰਾਈਟੀ ਦਾ ਵੀ ਲੈਣਾ ਇੱਕ ਅੱਧਾ?
ਦੇਖ ਲਓ, ਮੈਨੂੰ ਪਤਾ ਨਹੀਂ ਆ
कैमरा बहुत
ਇਹ ਆਈਫੋਨ ਆ ਵੀਰੇ।
जी, कैमरा वही इसलिए मैं कह रहा हूँ, कैमरा बहुत साफ है, एक एकदम क्लियर आ रही है फोटो
ਹਾਂ,
ਕਿਹੜਾ ਇੱਧਰ, ਕਿਹੜੇ ਕਹਿੰਦੇ ਸੀ ਇੱਥੇ ਕਿਹੜੇ ਨੇ।
इसमें।
ਇੱਕ ਤਾਂ ਆਹ।
एक
ਇਹਦਾ ਕੀ ਨਾਮ ਦੱਸਿਆ ਤੁਸੀਂ?
ये पहाड़ी चकलेसिया
ਅੱਛਾ, ਪਹਾੜੀ ਨਿੰਮ, ਠੀਕ ਹੈ।
ਆਹੋ,
ਇਹ ਤਾਂ ਅਮਰੂਦ ਆ ਹਨਾ? ਤਾਂ ਹੈ।
नहीं, कदम कदम है, कदम है, कदम है।
ਅੱਛਾ, ਇਹ ਅਮਰੂਦ ਵਰਗਾ ਲੱਗਦਾ ਤਾਂ। ਅੱਛਾ,
जो कृष्ण भगवान ने कपड़े गोपिका ने चुराए नहीं है, इसी के बूटा सीगा वो है।
ਇਹ ਕਿੰਨੇ ਦਾ ਬੂਟਾ ਹੈਗਾ ਆਹਾ? ਇਹ ਕਿੰਨੇ ਦਾ ਬੂਟਾ
ये भी सौ वाला, ये भी सौ वाला, वो भी सौ वाला है।
ਆ? ਤਾਂ ਐਂ ਜੇ ਲੱਗਦਾ ਜਿਵੇਂ ਫੁੱਲਾਂ ਵਾਲਾ ਹੁੰਦਾ।
ये पहाड़ी ਨਿੰਮ ਹੈ, ਪਹਾੜੀ ਨਿੰਮ
ਅੱਛਾ, ਪਹਾੜੀ ਨਿੰਮ ਆ,
ਨਹੀਂ, ਲਾਲ ਲਾਲ ਜਿਹੇ ਪੱਤੇ ਨਾ ਹਨਾ, ਨਿੰਮ ਹੀ ਲੱਗਦਾ
ਸਖਤ ਹੁੰਦਾ ਹੈ, ਇਹਨੂੰ ਗਰਮੀ ਸਰਦੀ
ਠੀਕ
ਥੋੜਾ ਜਿਹਾ, ਪੱਤੇ ਵੱਡੇ ਨੇ ਇਹਦੇ ਨਿੰਮ ਨਾਲੋਂ।
ਮਾਰਦੀ ਨਹੀਂ।
ਠੀਕ ਹੈ।
ਹਾਂ, ਇਹ ਪਹਾੜੀ ਨਿੰਮ ਆ ਗਿਆ।
ਬਾਈ ਕੋਲੇ ਬੂਟੇ ਬਹੁਤ ਸੋਹਣੇ ਆ। ਨਵੀਂ ਖੋਲੀ ਨਾ ਨਰਸਰੀ ਤੁਸੀਂ?
ਇਹ ਪੁਰਾਣੀ ਹੈ, ਵੀਹ ਸਾਲ ਪੁਰਾਣੀ ਹੈ।
ਅੱਛਾ, ਪਹਿਲਾਂ ਤੁਸੀਂ ਕਿਤੇ ਹੋਰ ਹੋਵੋਗੇ।
ਉਹ ਡੇਰੇ ਤੇ ਸੀਗੀ ਬਾਵਨ।
ਅੱਛਾ, ਡੇਰੇ 'ਚ ਸੀ। ਡੇਰੇ 'ਚ ਤਾਂ ਰਾਜੂ ਹੁੰਦਾ ਸੀ।
ਹਾਂ ਕੀ
ਰਾਜੂ ਵਰਗੇ ਤਾਂ ਪਤਾ ਨਹੀਂ ਕਿਤਨੇ ਵਗ ਗਏ।
ਅੱਛਾ ਠੀਕ ਹੈ। ਆਹ ਕਾਹਦਾ ਵੀਰੇ?
ਉਹ ਆ ਗਏ ਵੀਡੀਓ ਵਾਸਤੇ।
ਇਹ ਇਹ ਹੈਗੀ ਆ ਬੋਤਲ ਪਰ।
ਉਹ ਜਵਾਕ ਆ ਗਏ, ਕਹਿੰਦੇ ਵੀਡੀਓ ਬਣਾਉਂਦੇ ਆ, ਭੱਜ ਕੇ ਆ ਗਏ।
ਅੱਛਾ, ਕਾਹਦੇ ਵਾਸਤੇ?
ਇਹ ਹਰ ਸਿੰਗਾਰ,
ਅੱਛਾ ਠੀਕ ਹੈ।
ਇਹ ਰੁਕੋ ਮੰਜਨੀ।
ਅੱਛਾ
वीडियो बना रही हो तो नाम पूछ रही हो तो नाम बता दूंगा मैं आपको।
ਹਾਂ ਹਾਂ, ਉਹੀ ਵੀ ਚਲੋ ਕੋਈ ਵਾਰ ਹੋਰ ਲੈਣਾ ਹੁੰਦਾ ਨਾ ਕਿਸੇ ਨੇ, ਵੀ ਹੋਰ ਲੈਣਾ ਹੁੰਦਾ ਨਾ ਕਈ ਵਾਰ ਕਿਸੇ ਨੇ।
वो आलू बुखारा है, बादाम भी है, सारा कुछ लग गया हुआ है। हाँ हाँ हाँ
ਠੀਕ ਹੈ ਨਾ।
ਇੱਕ ਪਤਾ ਕੀ ਆ, ਹੁਣ ਤੁਹਾਡੇ ਕੋਲੇ ਆਉਣਗੇ ਗਾਹਕ ਸਕੂਲ 'ਚ,
वो देखो किन्नू लगे रहा है, दो साल का बूटा है।
ਸਕੂਲਾਂ ਦੇ ਵਿੱਚੋਂ ਮੈਸੇਜ ਆਏ ਨੇ।
अरे आप वीडियो बनाओ उसकी, दो साल के पौधे की।
ਹਾਂ ਚਲੋ ਆਪਾਂ ਤਾਂ ਕੋਈ ਨਹੀਂ, ਬਾਅਦ ਚ ਲੈ ਲਾਂਗੇ ਬੂਟੇ ਤੋਂ। ਸਕੂਲਾਂ ਦੇ ਵਿੱਚੋਂ ਮੈਸੇਜ ਆਏ ਨੇ ਨਾ।
साल का पौधा है वो भी, दो साल का, ये भी दो साल का किन्नू।
ਇਹ ਕਿੰਨੂ ਦਾ? ਇਹ ਕਿੰਨੇ ਦਾ ਬੂਟਾ?
ये हजार रुपये का है,
ਹਜ਼ਾਰ ਦਾ। ਫਿਰ ਵਧੀਆ ਫਲ ਵੀ ਪੂਰਾ ਚੱਕਿਆ ਹੋਇਆ, ਮੈਂ ਕਹਿਣਾ ਅਗਲੇ ਸਾਲ ਨੂੰ ਇਹ।
पर पे है। हाँ, ये सारे हजार वाले ही हैं जितने भी आ खड़े ने परे सारे।
ਠੀਕ ਹੈ। ਆ ਵੀ ਹਜ਼ਾਰ ਵਾਲਾ।
हाँ, ਫਲ ਨਾਲ ਭਰੇ ਹੋਏ ਨੇ।
ਦੇਖੋ ਜੀ ਕਿੰਨੇ ਪਿਆਰੇ ਬੱਚੇ ਨੇ ਦੇਖੋ।
ਚੈਨਲ ਦਾ ਨਾਮ ਕੀ ਹੈ?
Sandeep Chahal, Sandeep Chahal.
ਤੇ ਦੇਖੋ ਜੀ ਬਾਈ ਕੋਲੇ ਨਾ ਬੂਟੇ ਬਹੁਤ ਸੋਹਣੇ ਆ।
ਚੈਲ ਚੈਲ ਲੱਗਦੀ ਹੈ ਤੁਹਾਡੇ।
ਹਾਂਜੀ, ਬਾਈ ਕੋਲੇ ਬੂਟੇ ਬਹੁਤ ਸੋਹਣੇ ਆ। ਤੇ ਦੇਖੋ ਤੁਸੀਂ ਇਹ ਦੇਖੋ ਵੀ ਆਹ ਮੌਸਮ ਦੇ ਹੈ। ਹਾਂ ਅੰਬ ਵੀ ਦਿਖਾ ਦਿਓ।
ਅੰਬ ਵੀ ਲੱਗੇ ਹੋਏ ਨੇ।
ਤੇ ਬਾਈ ਕੋਲੇ ਨਾ ਆਹ ਰੁੱਤ ਚ ਵਿੱਚ ਤੁਸੀਂ ਐਂ ਲਾ ਲਓ ਘਰੇ ਵੀ ਬੂਟਾ ਨਹੀਂ ਚੱਲਦਾ ਹੁੰਦਾ, ਦੇਖ ਕਿੰਨੇ ਹਰੇ ਭਰੇ ਖੜੇ ਬੂਟੇ ਬਾਈ ਕੋਲੇ। ਹੂੰ, ਅੰਬ ਦੇ ਬੂਟੇ ਵੀ ਆ। ਇਹ ਅੰਬ ਦੇ ਬੂਟੇ, ਅੰਬ ਦੇ ਦੇਖੋ ਨਿੱਕੇ ਤੇ ਵੀ ਫਲ ਚੱਕ ਰਿਹਾ ਪੂਰਾ।
ਫਲ ਵਾਲਾ ਨਾ ਲੈ ਲਈਏ ਕੋਈ ਅੰਬ ਵਾਲਾ ਨਹੀਂ।
बेल भी आएंगे छोटे छोटे पौधे है तो।
ਇਹ ਕਿੰਨੇ ਦਾ ਪੈਂਦਾ ਵੀਰੇ ਅੰਬ ਵਾਲਾ?
ये ढाई सौ रुपये का,
ਢਾਈ ਸੌ ਦਾ। ਓਕੇ।
बड़ी थैली वाला पाँच सौ।
ਆ ਉਰੇ ਆ ਪਿਆਗਾ ਆ ਜੇਰਾ।
हम्म
ਹਾਂ, ਆ ਸੀ ਜੇਰਾ ਆ ਕਿ ਨਹੀਂ?
हाँ,
ਇਹ ਇਹ ਵੀ ਤੁਹਾਡੇ ਬੱਚੇ ਆ?
ये मेरा मुंडा है, वो वैसे रिश्तेदार हैं।
ਅੱਛਾ, ਤੇਰਾ ਮੁੰਡਾ ਇਹ। ਠੀਕ ਹੈ ਜੀ। ਦੇਖੋ ਜੀ ਬਾਈ ਕੋਲੇ ਹਰੇਕ ਤਰ੍ਹਾਂ ਦੀ ਵੈਰਾਈਟੀ ਆ ਤੇ ਭੀਖੀ ਦੇ ਨੇੜੇ ਜਮਾਂ ਮਾਨਸਾ ਰੋਡ ਤੇ ਮੰਡੀ ਦੇ ਨਾਲ ਹੀ ਆ, ਥੋੜੀ ਬਾਟ ਹੀ ਆ।
ਐ
ਤੇ ਬਾਈ ਤੋਂ ਬੂਟੇ ਲੈਣ ਆਏ ਸੀ ਅਸੀਂ, ਬਹੁਤ ਸੋਹਣੇ ਬੂਟੇ ਆ ਬਾਈ ਕੋਲੇ।
ਆਹ ਅਮਰੂਦ ਲੱਗਦੇ ਨੇ ਹਨਾ, ਫਲ ਵੀ
ਇਹ ਹੈ ਗਰਮੀ ਫਲਦੇ ਨੇ।
ਆਪਾਂ ਬੂਟੇ ਹੂੰ
ਚੱਕ ਰੱਖੇ ਇਹਨਾਂ ਨੇ, ਛੋਟੇ ਛੋਟੇ ਨੇ।
ਉਹ ਅਮਰੂਦ ਦਾ ਜਿਹੜਾ ਫਲ उसका भी फल लग रहा है।
ਹਾਂ
ये भी ਬਾਰਹਮਾਸੀ ਹੈ ਜੜ ਫਲ। ਇਹ ਅਮਰੂਦ, ਉਹ ਵੀ ਅਮਰੂਦ ਹੈ ਜੜ ਫਲ,
ਅੱਛਾ,
ਨਾਲ ਦੀ ਨਾਲ ਫਲ ਦਿੰਦਾ ਹੈ।
ਆਹ ਕਾਹਦਾ ਵੀਰੇ ਆਹ?
ये संतरा जी नागपुरी,
ਅੱਛਾ, ਸੰਤਰਾ ਇਹ।
ये नागपुरी संतरा अगले साल इसी दिनों में फल होगा इसका।
ਅੱਛਾ, ਅਗਲੇ ਸਾਲ ਇਸੇ ਦਿਨਾਂ ਚ।
हाँ, ये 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 ਨਾਲ ਦੀ ਨਾਲ फल देने वाला अमरूद, एप्पल क्रॉस,
ਠੀਕ ਹੈ ਠੀਕ ਹੈ। ਹਾਂ, ਉਹ ਕਿੱਡੇ ਨਿੱਕੇ ਤੇ ਫਲ ਲੱਗਾ ਪਿਆ ਦੇਖੋ।
इसका फल लगे है। हाँ, लगे लगे पे सारे बूटे ते प्रति बूटे ते फल है। वो देखो ना उस पर लगे पे- बने पे ने
ਹੂੰ, ਦੇਖੋ ਫਲ ਦੇਖੋ ਕਿੰਨਾ ਲੱਗਾ ਹੈ। ਹਜੇ ਬੂਟਾ ਮੰਨ ਲਓ ਐ ਤਿਆਰ ਹੀ ਹੋ ਰਿਹਾ ਹੈ, ਫਿਰ ਵੀ ਕਿੰਨੇ ਹੋ ਰਿਹਾ।
ਕਿਤੇ ਕਿਤੇ ਤੇ ਹੀ ਹੈ ਮਾਨੋ ਚਲੋ।
ਬੂਟਾ ਤਾਂ ਆ ਵੀ ਸੋਹਣਾ ਹੁੰਦਾ ਆ। ਕਾਹਦਾ ਇਹ ਤਾਂ ਨਹੀਂ ਬਾਹਲਾ ਜ਼ਿਆਦੇ ਵੱਧਦਾ, ਵੱਧ ਜਾਂਦਾ ਵਧੀਆ ਇਹ।
हाँ, ये बड्डा हो जाता।
ਅੱਛਾ,
ਹੁੰਦਾ ਇਹ ਠੀਕ ਜਿਹਾ ਹੀ ਰਹਿੰਦਾ,
नहीं, बड्डा हो जाता ये कटे करने पे ये आ गया अंग्रेजी गुलाब, इसमें
ਕੱਟੀ ਕਟਾਈ ਕਰਨੀ ਪੈਂਦੀ ਥੱਲੋਂ।
ਜ਼ਿਆਦਾ ਨਹੀਂ ਨਾ।
बकरे बकरे अड्डो अड्डे कलर मिल जाएंगे।
ਠੀਕ ਹੈ।
अंग्रेजी गुलाब आ गया।
ਦੇਖੋ ਬਾਈ, ਆਹ ਆਹ ਟਾਈਮ ਦੇ ਵਿੱਚ ਪੂਰੀ ਗਰਮੀ ਦੇ ਵਿੱਚ ਵੀ ਆ ਦੇਖੋ ਫੁੱਲ ਖਿੜੇ ਪਏ ਨੇ। ਨਹੀਂ ਸਭ ਬੂਟੇ ਬਾਟੇ ਝੜ ਜਾਂਦੇ ਹੁੰਦੇ ਨੇ ਆਹ ਟਾਈਮ 'ਚ।
ਅੱਛੀ ਲੱਗੀ ਕਿ ਮੈਂ
ਹਾਂ ਬੇਟਾ, ਕੀ ਨਾਮ ਆ ਆਪਣਾ?
ਕ੍ਰਿਸ਼ਨਾ ਜੀ।
ਅੱਛਾ, ਤੁਹਾਡਾ ਜੀ?
ਅਰੁਣ।
ਓਕੇ, ਚਲੋ ਜੀ, ਹੁਣ ਆਪਾਂ ਵੀਡੀਓ ਕਰਦੇ ਆ ਇੱਥੇ ਐਂਡ। ਬਾਈ ਦਾ ਬਾਈ ਨਾਲ ਸੰਪਰਕ ਜ਼ਰੂਰ ਕਰਿਓ ਜਿਹਨੇ ਉਹ ਕਰਨਾ ਹੋਇਆ ਨਾ, ਆਪਾਂ ਬਾਈ ਦਾ ਨੰਬਰ ਲੈ ਕੇ ਪਾ ਦਾਂਗੇ ਥੱਲੇ। ਤੇ ਘਰੇ ਵੀ ਲਾਇਆ ਉਹਨੇ ਜੇ ਲੋੜ ਪਵੇ ਬੂਟੇ ਖਾ।
हाँ, जितने मर्जी।
ਠੀਕ ਆ, ਬਾਈ ਦਾ ਨੰਬਰ ਲੈ ਕੇ ਆਪਾਂ ਪਾ ਲਾਂਗੇ ਵੀਡੀਓ ਦੇ ਥੱਲੇ। ਤੇ ਚਲੋ ਆਪਾਂ ਬੂਟੇ ਲੈ ਲਈਏ, ਚੱਲਦੇ ਹਾਂ ਫਿਰ। ਹਾਂਜੀ, ਅਸੀਂ ਨਾ ਬੂਟੇ ਲਿਆਏ ਤੇ ਦੋ ਬੂਟੇ ਲਿਆਏ ਅਸੀਂ।
ਖੜ ਜਾ ਪੁੱਤ, ਹਜੇ ਨਹੀਂ ਕੁਛ ਨਹੀਂ ਪਾਉਣਾ ਇਹ ਚ,
ਇੱਕ ਆ ਛਾਂ ਵਾਸਤੇ ਲੈ ਕੇ ਆਏ ਆ ਬੂਟਾ, ਤੇ ਉਹ ਆਪਣੇ ਨਾ ਬਾਹਰ ਚ ਲੱਗੇ ਨੇ ਇਹਦੇ ਨਾਲ ਦੇ ਬੂਟੇ, ਵਧੀਆ ਬੂਟੇ ਨੇ ਇਹ, ਛਾਂ ਬਹੁਤ ਸੰਘਣੀ। ਇੱਕ ਇਹ ਹੈਗਾ ਆਲੂ ਬੁਖਾਰਾ, ਪਤਾ ਨਹੀਂ ਆੜੂ ਆ ਪਤਾ ਨਹੀਂ ਆਲੂ ਬੁਖਾਰਾ, ਭੁੱਲ ਗਏ ਇਸ ਤਾਂ। ਹਾਂ ਵੀ ਪੀਤੂ ਲਾਈਏ ਹੁਣ,
ਹਜੇ ਤਾਂ ਘਰੀ ਕੋਈ
ਮੈਂ ਪਾਣੀ ਪਾਉਂਗਾ।
ਤੁਸੀਂ ਪਾਣੀ ਪਾਉਂਗੇ, ਲਾਉਣਾ ਵੀ ਤੁਹਾਨੂੰ ਪਊਗਾ।
ਨਹੀਂ।
ਪੱਟੋ ਟੋਆ ਕਹੀ ਨਾਲ।
ਪੁੱਤ, ਪਾਣੀ ਹਜੇ ਨਹੀਂ ਪਾਉਣਾ, ਹਜੇ ਤਾਂ ਟੋਆ ਪੱਟਣਾ ਹੈ, ਉਹਦੇ ਵਿੱਚ ਲਾਉਣਾ ਐਵੇਂ ਨਹੀਂ ਐ ਨਹੀਂ।
ਦੇਖਦੇ ਆ ਆਪਾਂ, ਡਿਸਾਈਡ ਕਰਦੇ ਆ ਵੀ ਕਿੱਥੇ ਲਾਉਣਾ ਕਿੱਥੇ ਆ ਇਹ, ਤੇ ਜਾਂ ਤਾਂ ਉੱਥੇ ਲਾਵਾਂਗੇ ਇੱਕ ਬੂਟਾ ਤੇ ਇੱਕ ਇੱਧਰ ਲਾਵਾਂਗੇ ਕਿਤੇ।
ਮਿੱਟੀ ਗਿੱਲੀ ਕਰਾਂਗੇ ਫੇਰ ਹੌਲੀ ਹੌਲੀ ਲੱਗਾ, ਐ ਨੀ ਲੱਗਦਾ ਹੁੰਦਾ।
ਹੂੰ
ਗੁਰਦੁਆਰੇ ਜਾਣਾ ਸੀ, ਆ ਬੈਠੀ ਘਰੇ ਕੀ
ਜਾ ਆਓ ਫਿਰ ਹੁਣ।
ਮੈਂ ਨਹੀਂ ਜਾਣਾ।
ਚਲੋ ਟੋਆ ਟੂਆ ਪੁੱਟ ਲਈਏ ਜੀ ਆਪਾਂ। ਜਾਣਾ ਨਹੀਂ? ਚੰਗਾ, ਟੋਆ ਟੂਆ ਪੁੱਟ ਲਈਏ, ਫਿਰ ਮਿਲਦੇ ਆਂ, ਦੇਖਦੇ ਆਂ ਆਪਾਂ, ਕਰਦੇ ਆਂ ਇੰਤਜ਼ਾਮ ਲਾਉਣ ਦਾ ਇਹਦਾ, ਫਿਰ ਇਹ ਸੁੱਕ ਨਾ ਜਾਣ, ਗਰਮੀ ਦਾ ਟਾਈਮ ਆ ਨਾ।
ਲਓ ਜੀ, ਲੱਗ ਗਏ ਟੋਆ ਪੱਟਣ। ਕਿੰਨਾ ਕੁ ਡੂੰਘਾ ਪੱਟ ਦਿੰਦੇ ਆ?
ਮਿੱਟੀ ਵਧੀਆ ਹੋ ਗਈ ਜਿੱਤੇ ਜੇ
ਅੱਛਾ, ਮਿੱਟੀ ਦੇਖੋਗੇ। ਦੇਖਾ ਰਾਵ ਕੀ ਕਰਦਾ ਓਏ? ਹੈਂ, ਕੀ ਕਰੇਂਗੀ?
ਮੈਂ ਖੇਲਦਾ।
ਬੂਟਾ ਲਾਵਾਂਗੇ
ਇਹਦੇ ਵਿੱਚ ਕੀ ਕਰੋਗੇ? ਬੂਟਾ ਲਾਉਂਗੇ? ਅੱਛਾ, ਫਿਰ ਤੁਸੀਂ ਪੱਟੋ ਨਾ ਪੁੱਤ, ਪੱਟੀ ਤੇ ਡੈਡੀ ਲਾਉਂਦੇ ਨੇ ਟੋਆ।
ਉਹ ਦੇਖੋ ਉਹ ਦੇਖੋ
ਹੂੰ
ਪੈਰ ਦਾ।
ਤੁਸੀਂ ਪੱਟੋ ਟੋਆ, ਫੇਰ ਤੁਸੀਂ ਲਾਓ।
ਤੇ ਖੜੀ ਹੱਥ ਲਓ ਜੀ,
ਪੱਟਿਆ ਗਿਆ।
ਹੁਣ ਇੱਕ
ਹੂੰ
ਹੁਣ ਕਰ ਦੋ, ਕੱਟ ਦੋ ਮੜਾ ਜਿਹਾ, ਖੜ ਜਾ।
ਟੂਟੀ ਦਾ ਪਾਣੀ। ਲਓ ਜੀ, ਟੋਆ ਪੱਟ ਲਿਆ। ਹੁਣ ਆਪਾਂ ਇੱਥੇ ਲਾਵਾਂਗੇ ਛਾਂ ਵਾਲਾ ਬੂਟਾ। ਇਹ ਤਾਂ ਕਹਿੰਦੇ ਸੀ ਉਹ ਦੂਜਾ ਲਾ ਦਿੰਦੇ ਆ, ਆੜੂ ਵਾਲਾ, ਕਾਲੂ ਬੁਖਾਰਾ।
ਚਲਾ ਲਾ ਦਨੇ ਸਾਲ। ਪੀਤੂ ਉਰੇ ਆ ਜਾਓ ਪੁੱਤ।
ਤੇ ਫਿਰ ਅਸੀਂ ਆਖਿਆ ਇੱਥੇ ਛਾਂ ਵਾਲਾ ਲਾਉਣੇ ਆ ਵੀ ਜਦੋਂ ਵੱਡਾ ਹੋਊਗਾ ਵਧੀਆ ਇੱਥੇ ਛਾਂ ਰਿਆ ਕਰੂ, ਜਿਵੇਂ ਰਸੋਈ ਨੂੰ, ਕੋਈ ਆਪਣੀ ਮਸ਼ੀਨਰੀ ਖੜਾਉਣ ਨੂੰ, ਬੈਠਣ ਨੂੰ ਮੂਹਰੇ, ਕਿ ਵੀ ਛਾਂ ਵਾਲਾ ਲਾ ਦਿੰਦੇ ਆ।
ਚਲੋ ਪੀਤੂ ਮਿੱਟੀ ਪਾਓ ਇਹ ਚ, ਆ ਮਿੱਟੀ ਪਾਓ ਪਹਿਲਾਂ। ਖੜ ਜਾ, ਆ ਮਿੱਟਾਂ ਪਾਓ,
ਪਾਓ ਪਾਓ ਪੁੱਤ,
ਮਿੱਟੀ ਪਾਓ। ਚੱਲ ਬੱਚ, ਖੜ ਜਾ, ਖੜ ਜਾ। ਹੁਣ ਪਾਣੀ ਪਾਓ ਥੋੜਾ ਥੋੜਾ।
ਪਾਣੀ।
ਕੱਪ ਚੱਕ ਲਿਓ ਛੋਟਾ ਆਪਦਾ, ਭੱਜ ਕੇ ਜਾ।
ਛੋਟੇ ਕੱਪ ਨਾਲ। ਹਾਂ, ਪਿੰਕ ਕਲਰ ਵਾਲਾ ਕੱਪ ਲਿਆਓ। ਇਹ ਕਾਗਜ਼ ਪੱਟਣਾ ਪੈਂਦਾ।
ਹਾਂਜੀ, ਬੂਟੇ ਆਪਾਂ ਲਾਤੇ ਸੀ ਤੇ ਰੋਟੀ ਵੀ ਖਾ ਲਈ ਆਪਾਂ। ਅੱਜ ਨਾ ਹਨੇਰੀ ਚੱਲ ਪਈ ਸੀ ਬਹੁਤ ਜ਼ਿਆਦਾ। ਆ ਦੇਖੋ, ਨਾਲੇ ਆਪਣੇ ਨਾਲ ਲੱਗਿਆ ਹੋਇਆ ਬੁਰਸ਼ ਜਾਂ ਨੀਚੇ, ਇਹਦੇ ਲਈ ਤਾਂ ਵੀ ਇਹਦੇ ਨਾਲ ਰੇਤਾ ਆ ਜਾਂਦਾ ਅੰਦਰ। ਫਿਰ ਵੀ ਲਾਈਟ ਵੀ ਚਲੀ ਗਈ, ਜਨਰੇਟਰ ਚੱਲੀ ਜਾਂਦਾ ਇੱਧਰ। ਹਾਂ ਪੀਤੂ, ਖਾ ਲਈ ਰੱਜ ਕੇ ਰੋਟੀ ਓਏ?
ਬਾਹਰ ਹਨੇਰੀ ਹੁਣ ਬੁਰਾ ਹਾਲ ਹੋ ਰਿਹਾ,
ਹੁਣ ਬਾਹਰ ਦਿਖਾਉਣਾ ਜੇ ਚੱਲਦੀ ਹੋਈ।
ਬੁਰਾ ਹਾਲ ਹੈ ਬਾਹਰ ਤਾਂ।
ਬਾਗੀ ਹਟ ਗਈ ਹੁਣ ਤਾਂ। ਬਾਹਰ ਦਿਖਾਉਣਾ ਮਿੱਤਰਾ ਤੁਹਾਨੂੰ, ਚੱਲੀ ਜਾਂਦੀ ਹੈ ਸ਼ਾਇਦ ਥੋੜੀ ਥੋੜੀ। ਹੂੰ, ਚੱਲੀ ਜਾਂਦੀ ਆ ਭਾਈ। ਬਹੁਤ ਬੁਰਾ ਹਾਲ ਆ ਦੇਖੋ, ਇੰਨੀ ਨੇਰੀ, ਹਨੇਰਾ ਹਨੇਰਾ ਖਾਨਾ, ਹਨੇਰ ਖਾਨਾ। ਚੱਲਦੇ ਪੁੱਤ। ਆਹ ਦੇ ਇੱਕ ਤਾਂ ਬੂਟਾ ਉਰੇ ਲਾਇਆ ਆਪਾਂ, ਉਹ ਉੱਥੇ ਲਾਇਆ। ਕੋਈ ਨਹੀਂ, ਇੱਥੇ ਹੀ ਲਾ ਲਾਂਗੇ ਇਸ ਤਾਂ ਆਪੇ। ਚੱਲ ਵੀ ਤੂੰ ਤੇ ਚਲੋ ਪੀਤੂ ਅੰਦਰ। ਥੋੜੀ ਥੋੜੀ ਆਈ ਜਾਂਦੀ ਆ।
ਚਲੋ ਜੀ, ਹੁਣ ਆਪਾਂ ਇਹ ਬਲੌਗ ਦਾ ਉਰੇ ਕਰਦੇ ਆ ਐਂਡ।
ਉਧਰ ਵੀ ਤਾਂ ਬੈੱਡ ਸਾਫ ਸਾਰੇ ਪਰ।
ਹਾਂ ਵੀ ਤੂੰ ਸਤਿ ਸ਼੍ਰੀ ਅਕਾਲ ਬਾਦੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਦੇ ਮੇਰੀ ਵੀਡੀਓ ਕਿੱਦਾਂ ਲੱਗੀ ਬੂਟਾ ਲਵਾਉਣ ਲਾਉਣ ਵੇਲੇ ਦੀ, ਕਮੈਂਟ ਕਰਕੇ ਜ਼ਰੂਰ ਦੱਸਿਓ।
ਮੇਰੀ ਮੇਰੀ ਵੀਡੀਓ ਕਿੰਨਾ ਲੱਗੀ
ਕਮੈਂਟ ਕਰਕੇ ਦੱਸਿਓ ਸਾਰੇ।
ਕਮੈਂਟ
ਤੇ ਇੱਧਰ ਮੂੰਹ ਕਰ ਦਿੰਦੇ ਬੱਚੇ।
ਕਮੈਂਟ ਕਰਕੇ ਦੱਸਿਓ ਸਾਰੇ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਓਕੇ ਜੀ, ਬਾਏ, ਗੁੱਡ ਨਾਈਟ।